ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅ, ਬਹੁਤ ਅਹਿਮ ਮੁੱਦੇ ਤੇ ਆਪਾਂ ਗੱਲ ਕਰਨ ਜਾ ਰਹੇ ਹਾਂ। ਅ, ਸਾਡੇ ਬੱਸੀ ਪਠਾਣਾ ਸ਼ਹਿਰ ਦੇ ਵਿੱਚ ਨਗਰ ਕੌਂਸਲ ਦਾ ਜਿਹੜਾ ਅ, ਕੰਮਾਂ ਦਾ, ਵਿਕਾਸ ਦੇ ਕੰਮਾਂ ਦਾ ਮੁੱਦਾ ਅਮ, ਬਹੁਤ ਲੰਮੇ ਸਮੇਂ ਤੋਂ ਜਿਹੜੀ ਗੱਲ ਹੁੰਦੀ ਆ, ਉਹਦੇ ਬਾਰੇ ਆਪਾਂ ਅੱਜ ਗੱਲ ਕਰਨੀ ਹੈ, ਕਿਉਂਕਿ ਅ, ਇਹਦੇ 'ਚ ਇਹ ਦੱਸਿਆ ਜਾਂਦਾ ਕਿ ਸਰਕਾਰ ਜਿਹੜੀ ਆ ਉਹ ਸ਼ਾਇਦ ਕੰਮ ਨੂੰ ਕਿਤੇ ਰੋਕਦੀ ਹੈ ਜਾਂ ਕੰਮ ਨਹੀਂ ਹੋਣ ਦਿੰਦੀ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਸਰਕਾਰ ਵੱਲੋਂ, ਮਾਨ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ, ਮੇਰੇ ਵੱਲੋਂ ਅ, ਕਦੇ ਵੀ ਅ, ਕਿਸੇ ਵੀ ਕੰਮ ਨੂੰ ਅ, ਕਰਨ ਦੇ ਵਿੱਚ ਦੇਰੀ ਨਹੀਂ ਕੀਤੀ ਗਈ। ਪਰ ਇੱਕ ਪ੍ਰੋਟੋਕੋਲ, ਇੱਕ ਸਿਸਟਮ ਬਣਿਆ ਹੁੰਦਾ ਜਿਹਦੇ ਹਿਸਾਬ ਦੇ ਨਾਲ ਕੰਮ ਹੁੰਦਾ, ਕਿਉਂਕਿ ਅ, ਜਦੋਂ ਤੱਕ ਕਿ ਕੋਈ ਵੀ ਕੰਮ ਮੀਟਿੰਗ ਚੋਂ ਪਾਸ ਨਹੀਂ ਹੋਊਗਾ, ਆਪਾਂ ਉਹਨੂੰ ਕਿਵੇਂ ਸਿਰੇ ਚੜਾ ਸਕਦੇ ਹਾਂ? ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ। ਮੈਂ ਤੁਹਾਨੂੰ ਇੱਕ ਡਾਟਾ ਦੱਸਣਾ ਚਾਹੂੰਗਾ ਕਿ ਪਿਛਲੇ ਜਦੋਂ ਤੋਂ ਸਰਕਾਰ ਬਣੀ ਆ ਆਪਣੀ, ਉਹ ਟੋਟਲ ਸੱਤ ਮੀਟਿੰਗਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨਗਰ ਕੌਂਸਲ ਦੀਆਂ। ਇਹ ਇਹ ਅਧਿਕਾਰ ਜਿਹੜਾ ਹੈ ਨਗਰ ਕੌਂਸਲ ਦੇ ਪ੍ਰਧਾਨ ਜੀ ਦਾ ਹੁੰਦਾ। ਸੋ ਮੀਟਿੰਗਾਂ ਹਰ ਮੰਥ ਹੋਣੀ ਚਾਹੀਦੀ ਆ, ਤਾਂ ਹੀ ਡਿਵੈਲਪਮੈਂਟ ਦੇ ਸਾਡੇ ਕੰਮ ਹੋਣਗੇ। ਸੋ ਸੱਤ ਮੀਟਿੰਗਾਂ ਹੋਈਆਂ ਨੇ। ਅਹ ਜਿਹੜੀ ਇੱਕ ਪਹਿਲੀ ਮੀਟਿੰਗ ਉਨੱਤੀ ਅੱਠ ਦੋ ਹਜ਼ਾਰ ਬਾਈ ਨੂੰ ਹੋਈ ਸੀ, ਫਿਰ ਦੋ ਬਾਰਾਂ ਦੋ ਹਜ਼ਾਰ ਬਾਈ ਨੂੰ ਹੋਈ, ਉਸ ਤੋਂ ਬਾਅਦ ਸਤਾਰਾਂ ਇੱਕ ਦੋ ਹਜ਼ਾਰ ਤੇਈ ਨੂੰ ਹੋਈ, ਫਿਰ ਇਕੱਤੀ ਤਿੰਨ ਦੋ ਹਜ਼ਾਰ ਤੇਈ ਨੂੰ ਹੋਈ, ਫਿਰ ਤੇਈ ਦਸ ਦੋ ਹਜ਼ਾਰ ਤੇਈ ਨੂੰ ਹੋਈ, ਫਿਰ ਪੱਚੀ ਇੱਕ ਦੋ ਹਜ਼ਾਰ ਚੌਵੀ ਨੂੰ ਹੋਈ, ਉਸ ਤੋਂ ਬਾਅਦ ਸੋਲਾਂ ਸੱਤ ਦੋ ਹਜ਼ਾਰ ਚੌਵੀ ਨੂੰ ਹੋਈ। ਟੋਟਲ ਸੱਤ ਮੀਟਿੰਗਾਂ ਜਿਹੜੀਆਂ ਨੇ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਏ, ਜਦੋਂ ਕਿ ਮੀਟਿੰਗਾਂ ਜਿਹੜੀਆਂ ਨੇ ਜੇ ਆਪਾਂ ਹਰ ਮੰਥ ਵੀ ਲਾਈਏ ਤਾਂ ਆਪਾਂ ਘੱਟੋ ਘੱਟ ਤੀਹ ਮੀਟਿੰਗਾਂ ਤਾਂ ਜਿਹੜੀਆਂ ਜ਼ਰੂਰੀ ਸੀਗੀਆਂ ਹੋਣੀਆਂ, ਇਹਦੇ ਇਹਦਾ ਜਿਹੜਾ ਡਿਵੈਲਪਮੈਂਟ ਦਾ ਕੰਮ ਆ ਤਾਂ ਹੀ ਹੋਊਗਾ। ਸੋ ਅਸੀਂ ਆਪਣੇ ਵੱਲੋਂ, ਮੈਂ ਤੁਹਾਡੇ ਮੀਡੀਅਮ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਅਸੀਂ ਆਪਣੇ ਵੱਲੋਂ ਜਿਹੜੇ ਅ, ਕੰਮ ਨੇ ਉਹ ਉਹਨਾਂ ਦੇ ਆਨਲਾਈਨ ਐਸਟੀਮੇਟ ਬਣਾ ਚੁੱਕੇ ਹਾਂ। ਆਨਲਾਈਨ ਐਸਟੀਮੇਟ ਜਿਹੜੇ ਆ ਉਹ ਦਾਖਲ ਹੋ ਚੁੱਕੇ ਨੇ ਉਹ ਸਾਰੇ ਮੈਂ ਤੁਹਾਨੂੰ ਇਹਦੇ ਚ ਦੱਸ ਵੀ ਦਿੰਦਾ। ਜਿਵੇਂ ਸਾਡਾ ਬਹੁਤ ਵੱਡਾ ਇਸ਼ੂ ਆ ਜਿਹੜਾ, ਉਹ ਇੱਕ ਨਾਮਦੇਵ ਰੋਡ ਦਾ ਇਸ਼ੂ ਆ, ਬਹੁਤ ਵੱਡਾ ਇਸ਼ੂ ਆ। ਸਾਡੇ ਵੱਲੋਂ ਤਕਰੀਬਨ ਛੇ ਮਹੀਨੇ ਹੋ ਗਏ ਨੇ ਇਹਦੇ ਲਈ ਆਪਾਂ ਨੂੰ ਅਹ, ਕੀਤੇ ਨੂੰ ਐਸਟੀਮੇਟ ਨੂੰ। ਬਹੱਤਰ ਲੱਖ ਛੱਬੀ, ਸੌਰੀ, ਉਨਾਸੀ ਲੱਖ ਛੱਬੀ ਹਜ਼ਾਰ ਦਾ ਜਿਹੜਾ ਐਸਟੀਮੇਟ ਆ ਉਹ ਅਸੀਂ ਕ- ਕਰਵਾਇਆ ਹੋਇਆ ਹੈ। ਨਾਲਾ ਇਹਦੇ ਨਾਲ ਨਾਲ ਨਾਲਾ ਬਣਨਾ ਜਿਹੜਾ ਉਹਦਾ ਅਲੱਗ ਜਿਹੜਾ ਅਹ, ਪੈ- ਪੈਸਾ ਹੋਏਗਾ ਉਹ ਕਰਿਆ ਹੋਇਆ। ਉਹਦੇ ਲਈ ਆਪਾਂ ਨੇ ਜੇ ਐਡਜੋਇਨਿੰਗ ਨਾਲ ਲਈਏ ਤਾਂ ਆਪਾਂ ਉਹਦੇ ਅਲੱਗ ਪੈਸੇ ਜਿਹੜੇ ਨੇ ਉਹ ਵੀਹ ਲੱਖ ਰੁਪਈਆ ਜਿਹੜਾ ਹੈਗਾ ਉਹ ਅਲੱਗ ਤੋਂ ਨਾਲ ਨਾਲ ਹੈਗਾ। ਮਤਲਬ ਟੋਟਲ ਇਹ ਲਈਏ ਆਪਾਂ ਉਨਾਸੀ ਤੇ ਵੀਹ, ਵੀਹ ਇਕਿਆਸੀ ਕਿੰਨਾ ਹੋ ਗਿਆ ਜੀ, ਇਹ ਤਕਰੀਬਨ ਕਰੋੜ ਰੁਪਏ ਦੇ ਕਰੀਬ ਰੁਪਈਆ ਜਿਹੜਾ ਕਰੀਬ ਕਰੀਬ ਅੱਗੇ ਥੋੜਾ ਬਹੁਤ ਇੱਧਰ ਉੱਧਰ ਹੋ ਕੇ ਹੋ ਗਿਆ। ਸੋ ਆਪਾਂ ਨੇ ਇਹਦੇ 'ਚ ਜਿਹੜੀ ਸਭ ਤੋਂ ਇੱਕ ਹੋਰ ਅਹਿਮ ਮੁੱਦਾ ਹੈ, ਜੇ ਅਸੀਂ ਮੀਟਿੰਗ ਕਰਾਂਗੇ ਤਾਂ ਹੀ ਸਾਡੇ ਸ਼ਹਿਰ ਦੇ ਵਿੱਚ ਕੰਮ ਹੋਊਗਾ। ਸੋ ਸਫਾਈ ਦਾ ਬਹੁਤ ਵੱਡਾ ਇਸ਼ੂ ਆ, ਪਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਸਫਾਈ ਸੇਵਕਾਂ ਦਾ ਸਾਡਾ ਟੈਂਡਰ ਹਰ ਸਾਲ ਜਿਹੜਾ ਹੁੰਦਾ, ਜਿਹਦੇ ਨਾਲ ਸਫਾਈ ਸੇਵਕ ਹੁੰਦਾ, ਉਹ ਅੜਤਾਲੀ ਲੱਖ ਤਰਵੰਜਾ ਹਜ਼ਾਰ ਦਾ ਟੈਂਡਰ ਜਿਹੜਾ ਉਹ ਵੀ ਹਜੇ ਮੀਟਿੰਗ ਦੇ ਵਿੱਚ ਪਾਸ ਹੋਣਾ। ਜੇ ਮੀਟਿੰਗ ਹੋਊਗੀ ਤਾਂ ਆਪਾਂ ਉਹਦਾ ਕੰਮ ਕਰਾਂਗੇ। ਸਪਲਾਈ ਜਿਹੜੀ ਹੈ ਡਰਾਈਵਰ ਦੀ ਸਪਲਾਈ, ਡਰਾਈਵਰ ਦੀ ਡੀਸੀ ਰੇਟ ਤੇ ਜਿਹੜੀ ਆ ਉਹਦਾ ਨੌ ਲੱਖ ਅੜਤਾਲੀ ਹਜ਼ਾਰ ਦਾ ਅਸੀਂ ਕੀਤਾ। ਸਪਲਾਈ ਕਲਰਕਾਂ ਦੀ, ਕੰਪਿਊਟਰ ਆਪਰੇਟਰਾਂ ਦੀ, ਉਹਦੇ ਲਈ ਛੇ ਲੱਖ ਜਿਹੜਾ ਅਲੱਗ ਤੋਂ ਕੀਤਾ ਹੋਇਆ ਸੀ ਤਕਰੀਬਨ। ਉਸ ਤੋਂ ਬਾਅਦ ਇਲੈਕਟ੍ਰੀਸ਼ੀਅਨ ਦੇ ਲਈ ਕੰਮ ਜਿਹੜਾ ਉਹ ਵੀ ਡੀਸੀ ਰੇਟ ਤੇ ਪੰਜ ਪੈਂਹਠ ਦਾ ਜਿਹੜਾ ਕੰਮ ਹੈਗਾ। ਫਿਰ ਆਪਾਂ ਨੇ ਜਿਹੜੀ ਪੇਇੰਗ ਇੰਟਰਲੋਕਿੰਗ ਟਾਈਲ ਦਾ ਜਿਹੜਾ ਹੈਗਾ ਬਹਿਲੋਲਪੁਰੀ ਮਹੱਲੇ ਦਾ ਬੱਤੀ ਲੱਖ ਪਚਾਸੀ ਹਜ਼ਾਰ ਦਾ ਜਿਹੜਾ ਆਪਾਂ ਐਸਟੀਮੇਟ ਜਿਹੜਾ ਉਹ ਆਨਲਾਈਨ ਪਾਇਆ ਹੋਇਆ ਤੇ ਐਸਟੀਮੇਟ ਜਿਹੜਾ ਅਪਰੂਵ ਕੀਤਾ ਹੈਗਾ, ਤੇ ਜੇ ਉਹ ਤਾਂ ਬਣੂਗਾ ਜੇ ਇਹਦੇ ਚ ਅਪਰੂਵ ਹੋਊਗਾ। ਸਾਡੇ ਵੱਲੋਂ ਕੋਈ ਕਮੀ ਨਹੀਂ ਹੈ ਪੈਸੇ ਦੀ। ਫਿਰ ਇੰਟਰਲੌਕ ਟਾਇਲ ਜਿਹੜੀ ਮੇਨ ਰੋਡ ਤੋਂ ਪੀਐਨਬੀ ਖੰਡਾ ਚੌਂਕ ਤੱਕ ਹੈਗੀ, ਉਹਦਾ ਤੇਈ ਲੱਖ ਦਸ ਹਜ਼ਾਰ ਰੁਪਈਆ ਜਿਹੜਾ ਅਸੀਂ ਉਹ ਆਪਣੇ ਵੱਲੋਂ ਕੀਤਾ ਹੋਇਆ। ਕੰਸਟਰਕਸ਼ਨ ਜਿਹੜੀ ਹੈ ਸਾਈਡਾਂ ਤੇ ਬਰਮ ਸ਼ਮਸ਼ਾਨ ਘਾਟ, ਸਿੰਘਪੁਰਾ ਮਹੱਲਾ, ਬੱਸੀ ਪਠਾਣਾ ਰੋਡ, ਬਾਈ ਲੱਖ ਛਿਆਹਠ ਹਜ਼ਾਰ ਦਾ ਜਿਹੜਾ ਐਸਟੀਮੇਟ ਇਹਦਾ ਉਹ ਵੀ ਅਸੀਂ ਕੀਤਾ ਹੈ। ਸਪਲਾਈ ਜਿਹੜੀ ਕਲਰਕਾਂ ਦੀ ਹੈ ਉਹਦੇ ਲਈ ਵੀ ਅਸੀਂ ਕੀਤਾ। ਰਿਪੇਅਰ ਤੇ ਰੈਨੋਵੇਸ਼ਨ ਆਫ ਸ਼ਮਸ਼ਾਨ ਘਾਟ ਜਿਹੜੀ ਬਾਈਪਾਸ ਤੇ ਰੋਡ ਦੇ ਸ਼ਮਸ਼ਾਨ ਘਾਟ ਦਾ, ਉਹਦਾ ਨੌ ਲੱਖ ਉਣੰਜਾ ਹਜ਼ਾਰ ਰੁਪਈਆ ਜਿਹੜਾ ਅਸੀਂ ਆਪਣੇ ਵੱਲੋਂ ਕੀਤਾ। ਕੰਸਟਰਕਸ਼ਨ ਪਾਰਕ ਜਿਹੜੀ ਆ, ਕੰਸਟਰਕਸ਼ਨ ਆਫ ਪਾਰਕ ਮੁਹੱਲਾ ਖਮਾ ਮੁਹੱਲਾ ਪਾਰਕ ਮੁਹੱਲੇ ਦੇ ਵਿੱਚ ਖਮਾਣੋਂ ਬਸੀ ਰੋਡ ਜਿਹੜਾ ਹੈਗਾ ਉਹਦੀ ਸਤਾਰਾਂ ਲੱਖ ਚਾਲੀ ਹਜ਼ਾਰ ਦਾ ਅਸੀਂ ਆਪਣੇ ਵੱਲੋਂ ਐਸਟੀਮੇਟ ਪਾਇਆ। ਉਸ ਤੋਂ ਬਾਅਦ ਜਿਹੜੀ ਬਾਈਪਾਸ ਤੇ ਆ, ਫਿਰ ਕੰਸਟਰਕਸ਼ਨ ਹੈਗੀ ਹੈ ਜੜਖੇਲਾ ਗੜੀ ਮਹੱਲਾ ਜਿਹੜਾ ਉੱਥੇ ਪਾਰਕ ਬਣਾਉਣ ਦੇ ਲਈ ਦਸ ਲੱਖ ਪੰਜ ਹਜ਼ਾਰ ਰੁਪਏ ਜਿਹੜਾ ਅਸੀਂ ਆਪਣੇ ਵੱਲੋਂ ਕੀਤਾ। ਕੰਸਟਰਕਸ਼ਨ ਆਫ ਪਾਰਕ ਮੁਹੱਲਾ ਧੋਬੀਆਂ ਵਾਰਡ ਨੰਬਰ ਦਸ, ਉਹਦਾ ਚੌਵੀ ਲੱਖ ਸਤਾਹਠ ਹਜ਼ਾਰ ਰੁਪਏ ਜਿਹੜਾ ਅਸੀਂ ਆਪਣੇ ਵੱਲੋਂ ਪਾਇਆ ਹੋਇਆ ਹੈ। ਇਹ ਸਾਰੇ ਐਸਟੀਮੇਟ ਆਨਲਾਈਨ ਅਸੀਂ ਪਾ ਦਿੱਤੇ ਨੇ, ਅਪਰੂਵਲ ਦੇ ਖੜੇ ਨੇ। ਫਿਰ ਨਾਮਦੇਵ ਰੋਡ ਦੀ ਗੱਲ ਆ ਗਈ, ਫਿਰ ਦੁਬਾਰਾ ਇਹਦੇ ਚ ਆ ਜਾਂਦੀ ਹੈ ਜਿਹੜਾ ਨਾਲਾ ਬਣਨਾ ਵੀਹ ਲੱਖ ਇਕਿਆਸੀ ਹਜ਼ਾਰ ਦਾ। ਫਿਰ ਤੁਸੀਂ ਨਾਮਦੇਵ ਰੋਡ ਦਾ ਜਿਹੜਾ ਰਸਤਾ ਹੈਗਾ ਉਣਾਸੀ ਲੱਖ ਛੱਬੀ ਹਜ਼ਾਰ ਦਾ, ਇਹਦੇ ਲਈ ਇੱਕ ਰਫ ਕਾਸਟ ਜਿਹੜੀ ਆ ਉਹ ਬਣਾਈ ਗਈ ਹੈ। ਜਿਵੇਂ ਅਲੱਗ-ਅਲੱਗ ਅਸੀਂ ਸਰਕਾਰ ਤੁਹਾਡੇ ਦੁਆਰਾ ਜਾਂ ਹੋਰ ਪ੍ਰੋਗਰਾਮ ਕਰਦੇ ਨੇ, ਉਹਨਾਂ ਲਈ ਵੀ ਇੱਕ ਅਲੱਗ ਤੋਂ ਬਜਟ ਜਿਹੜਾ ਤਿਆਰ ਕੀਤਾ ਜਾਂਦਾ। ਮੁਹੱਲਾ ਸਿੰਘਪੁਰੇ ਦੇ ਵਿੱਚ ਇੱਕ ਇੱਕ ਲੱਖ ਚਾਲੀ ਹਜ਼ਾਰ ਦੀ ਗ੍ਰਾਂਟ ਜਿਹੜੀ ਆ ਮੜੀਆਂ ਲਈ ਦੇ ਲਈ ਉਹ ਵੀ ਅਸੀਂ ਕੀਤੀ ਹੈ। ਪਾਣੀ ਵਾਲੇ ਟੈਂਕਰ ਦਾ ਜਿਹੜਾ ਤਿੰਨ ਲੱਖ ਰੁਪਈਆ ਹੈਗਾ ਯੋਜਨਾ ਬੋਰਡ ਦਾ, ਉਹ ਵੀ ਸਾਡਾ ਜਿਹੜਾ ਪਿਆ। ਸੋ ਮੇਰੀ ਇਸ ਤੋਂ ਇਲਾਵਾ ਤਕਰੀਬਨ ਬਸੀ ਦੇ ਵਿੱਚ ਉਨੱਤੀ ਗਲੀਆਂ ਦਾ ਕੰਮ ਜਿਹੜਾ ਉਹ ਚੱਲ ਰਿਹਾ, ਕਿ ਦੋ ਦਾ ਹੁਣ ਹੋ ਗਿਆ, ਦੋ ਦਾ ਫੇਰ ਹੋ, ਐਦਾਂ ਕਰਕੇ ਮਤਲਬ ਟੋਟਲ ਉਨੱਤੀ ਗਲੀਆਂ ਦਾ ਕੰਮ ਜਿਹੜਾ ਉਹ ਹੋ ਰਿਹਾ, ਸਾਰਾ ਪੰਜਾਬ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਹੋ ਰਿਹਾ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਸ਼ਹਿਰ ਦੇ, ਪਿੰਡਾਂ ਦੇ ਕਿਸੇ ਵੀ ਤਰ੍ਹਾਂ ਦੇ ਕੰਮ ਦੇ ਵਿੱਚ ਜਿਹੜੀ ਆ ਉਹ ਕੋਈ ਵੀ ਦਿੱਕਤ, ਪਰੇਸ਼ਾਨੀ ਜਾਂ ਅੜਚਨ ਜਿਹੜੀ ਆ ਉਹ ਨਾ ਆਉਣ ਦਿੱਤੀ ਜਾਵੇ। ਇਹ ਜਿਹੜਾ ਟੋਟਲ ਮੈਂ ਤੁਹਾਨੂੰ ਇਹ ਬਜਟ ਦੱਸਦਾ ਸੀ ਤਿੰਨ ਲੱਖ ਤਰਾਨਵੇਂ ਹਜ਼ਾਰ, ਸੌਰੀ ਤਿੰਨ ਕਰੋੜ ਤਰਾਨਵੇਂ ਹਜ਼ਾਰ ਤਰਾਨਵੇਂ ਲੱਖ ਛਿਆਨਵੇਂ ਹਜ਼ਾਰ ਦਾ ਜਿਹੜਾ ਤਿੰਨ ਕਰੋੜ ਤਰਾਨਵੇਂ ਲੱਖ ਛਿਆਨਵੇਂ ਹਜ਼ਾਰ ਦਾ ਜਿਹੜਾ ਅਸੀਂ ਇਹ ਆਪਣੇ ਵੱਲੋਂ ਐਸਟੀਮੇਟ ਜਿਹੜੇ ਆ ਬਣਾਏ ਹੋਏ ਨੇ। ਹੁਣ ਗੱਲ ਆ ਜਾਂਦੀ ਹੈ, ਦੇਖੋ ਅਸੀਂ ਆਪਣੇ ਵੱਲੋਂ ਕਿਸੇ ਨੂੰ ਲੱਗਦਾ ਹੈ, ਕਿਉਂਕਿ ਲੋਕਾਂ ਨੂੰ ਹਮੇਸ਼ਾ ਸਰਕਾਰ ਦੇ ਨਾਲ ਪਿਆਰ ਕਰਨਾ ਤੇ ਸਰਕਾਰ ਦੇ ਨਾਲ ਹੀ ਰੋਸਾ ਕਰਨਾ ਹੁੰਦਾ, ਕਿਉਂਕਿ ਲੋਕਾਂ ਨੂੰ ਟੈਕਨੀਕਲ ਗੱਲਾਂ ਜਿਹੜੀਆਂ ਨੇ ਉਹ ਨਹੀਂ ਪਤਾ ਹੁੰਦੀਆਂ। ਟੈਕਨੀਕਲਟੀ ਇਹਦੀ ਇਹ ਆ ਵੀ ਜਦੋਂ ਤੱਕ ਪ੍ਰਧਾਨ ਜਿਹੜਾ ਨਗਰ ਕੌਂਸਲ ਦਾ ਉਹ ਮੀਟਿੰਗ ਨਹੀਂ ਕਰੂਗਾ, ਮੀਟਿੰਗ 'ਚ ਇਹ ਪਾਸ ਨਹੀਂ ਹੋਊਗਾ, ਤਾਂ ਅਸੀਂ ਵੀ ਉਹਦੇ ਤੇ ਪੈਸਾ ਜਿਹੜਾ ਨਹੀਂ ਲਾ ਸਕਦੇ। ਸੋ ਸ਼ਹਿਰ ਜਿਹੜਾ ਸਾਡਾ ਅੱਜ ਮੀਟਿੰਗ ਤੇ ਖੜਾ, ਸੋ ਅਸੀਂ ਆਪਣੇ ਵੱਲੋਂ ਦੇਖ ਕਿਹਾ ਹੋਇਆ, ਈਓ ਸਾਹਿਬ ਨੂੰ ਵੀ ਕਿਹਾ, ਦੇਖੋ ਜਦੋਂ ਪ੍ਰਧਾਨ ਜੀ ਇਹਦੀ ਮੀਟਿੰਗ ਕਰਦੇ ਆ, ਸੋ ਮੇਰੇ ਖਿਆਲ ਦੇ ਵਿੱਚ ਸ਼ਹਿਰ ਦੀ ਬਿਹਤਰੀ ਦੇ ਲਈ, ਸ਼ਹਿਰ ਦੇ ਲਈ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ। ਸੋ ਬਹੁਤ ਸਾਨੂੰ ਨੁਕਸਾਨ ਜਿਹੜਾ ਉਹ ਸਾਡੀ, ਕਿਉਂਕਿ ਸਾਨੂੰ ਸਾਡੀ ਸਰਕਾਰ ਨੂੰ ਇਸ ਝੱਲਣਾ ਪੈ ਜਾਂਦਾ, ਕਿਉਂਕਿ ਲੋਕ ਜਿਹੜੇ ਆ ਉਹ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਿਆ ਕਰਦੇ ਕਿ ਪ੍ਰਧਾਨ ਨੇ ਸਿਰਫ ਸੱਤ ਮੀਟਿੰਗਾਂ ਕੀਤੀਆਂ ਨੇ, ਜਾਂ ਅਗਲਾ ਕਹਿੰਦਾ ਜੀ ਬਾਈ ਜੀ ਐਮ ਐਲ ਏ ਜਾਂ ਸਰਕਾਰ ਕੰਮ ਨਹੀਂ ਕਰ ਰਹੀ, ਲੋਕਾਂ ਨੇ ਸਰਕਾਰ ਨੂੰ ਕਹਿਣਾ ਹੁੰਦਾ। ਹਾਂਜੀ, ਅੱਠ ਮਹੀਨੇ ਹੋ ਗਏ ਲਾਸਟ ਮੀਟਿੰਗ ਜਿਹੜੀ ਸਾਡੀ ਹੋਈ ਨੂੰ। ਸੋ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਆ ਨਹੀਂ ਆਉਣ। ਮੈਂ ਹੁਣ ਵੀ ਪਿੰਡਾਂ ਚੋਂ ਆਇਆ, ਤਿੰਨ ਚਾਰ ਉਦਘਾਟਨ ਕਰਕੇ ਆਇਆ, ਸੋ ਕੰਮ ਦੀ ਕੋਈ ਦਿੱਕਤ ਨਹੀਂ, ਪਰ ਜਿੱਥੇ ਟੈਕਨੀਕਲ ਪ੍ਰੋਬਲਮ ਆਉਂਦੀ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਸੋ ਮੈਂ ਇੱਥੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਬੱਸੀ ਪਠਾਣਾ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡਾ ਆਪਣਾ ਭਰਾ ਹੈ, ਤੁਹਾਡਾ ਪੁੱਤ ਆ, ਤੁਸੀਂ ਬਹੁਤ ਮਾਣ ਦਿੱਤਾ, ਐਮ ਐਲ ਏ ਬਣਾਇਆ ਤੁਸੀਂ ਆਪਣੇ ਇਸ ਭਰਾ ਨੂੰ, ਇਸ ਪੁੱਤ ਨੂੰ, ਤੁਹਾਡੇ 'ਚ ਹੀ ਪਲਿਆ, ਤੁਹਾਡੇ 'ਚ ਹੀ ਜੰਮਿਆ, ਤੁਹਾਡੇ 'ਚ ਹੀ ਵੱਡੇ ਹੋਏ ਆ, ਤੁਹਾਡੇ 'ਚ ਹੀ ਆਪਾਂ ਨੇ ਉਮਰ ਕੱਢਣੀ ਆ। ਸੋ ਮੈਂ ਤੁਹਾਨੂੰ ਲੋਕਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਜਵਾਬਦੇਹ ਆ ਤੇ ਮੈਂ ਕਦੇ ਵੀ ਕੋਈ ਉਹ ਗੱਲ ਨਹੀਂ ਬੋਲਦਾ ਜਿਹੜੀ ਕਿਤੇ ਵੀ ਗੱਲ 'ਚ ਕੱਚ ਰਹਿੰਦੀ ਹੋਵੇ, ਕਿਤੇ ਮੈਨੂੰ ਲੱਗਦਾ ਹੋਵੇ ਵੀ ਗੱਲ ਪੂਰੀ ਹੋ ਹੋ ਨਹੀਂ ਸਕਦੀ। ਸੋ ਅਸੀਂ ਤੁਹਾਡੇ ਕੋਲ ਸਾਰਾ ਕੁਝ ਅੱਜ ਖੋਲ੍ਹ ਕੇ ਰੱਖਿਆ। ਮੇਰੀ ਬਹੁਤ ਦਿਨਾਂ ਤੋਂ ਦਿਲੀ ਇੱਛਾ ਸੀ, ਮੈਂ ਚਾਹੁੰਦਾ ਨਹੀਂ ਸੀ ਕਿ ਇਸ ਕੰਮ ਤੇ ਨਾ ਮੈਨੂੰ ਪੀਸੀ ਕਰਨੀ ਪਵੇ, ਕਿਉਂਕਿ ਜਦੋਂ ਪਾਣੀ ਸਿਰ ਤੋਂ ਦੀ ਲੰਘ ਜਾਂਦਾ, ਕਿਉਂਕਿ ਅਸੀਂ ਭੋਗ ਵਿਆਹ ਜਾਂ ਕਿਸੇ ਫੰਕਸ਼ਨ 'ਚ ਜਾਂਦੇ ਹਾਂ, ਲੋਕ ਸਾਨੂੰ ਕਹਿੰਦੇ ਨੇ ਕਿ ਇਹ ਕੰਮ ਹੋਇਆ ਨਹੀਂ, ਜਿਵੇਂ ਨਾਮਦੇਵ ਰੋਡ ਹੈ ਜਾਂ ਹੋਰ ਰੋਡਸ ਜਿਹੜੀਆਂ ਨੇ ਉਹਨਾਂ ਦਾ ਸਾਨੂੰ ਕਿਹਾ ਜਾਂਦਾ। ਕੁਛ ਤਾਂ ਲੋਕ ਮੇਰੀ ਫੇਸਬੁੱਕ ਤੇ ਵੀ ਕਮੈਂਟ ਮਾਰਦੇ ਨੇ ਕਿ ਨਾਮਦੇਵ ਰੋਡ ਦਾ ਕੀ ਬਣਿਆ, ਤੁਹਾਡੇ ਤੋਂ ਕੱਖ ਨਹੀਂ ਹੁੰਦਾ। ਤਾਂ ਪਰ ਲੋਕਾਂ ਨੂੰ ਅਸਲ 'ਚ ਇਹ ਗੱਲ ਨਹੀਂ ਪਤਾ ਕਿ ਇਹ ਭਾਈ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਜਿਹੜੇ ਨੇ ਉਹ ਮੀਟਿੰਗ ਨਹੀਂ ਕਰ ਰਹੇ ਤੇ ਮੀਟਿੰਗ ਜਦ ਤੱਕ ਨਹੀਂ ਹੁੰਦੀ ਇਹ ਪਾਸ ਜਿਹੜਾ ਨਹੀਂ ਹੁੰਦਾ। ਸੋ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦਾ ਕਿ ਸਾਡੇ ਵੱਲੋਂ ਜਿਹੜੀ ਆ ਉਹ ਕੋਈ ਕੁਤਾਹੀ ਨਹੀਂ। ਪੰਜਾਬ ਸਰਕਾਰ ਲੋਕਾਂ ਦੀ ਸਰਕਾਰ ਆ, ਮੁੱਖ ਮੰਤਰੀ ਸਾਹਿਬ ਲੋਕਾਂ ਦੇ ਚੁਣੇ ਹੋਏ ਮੁੱਖ ਮੰਤਰੀ ਸਾਹਿਬ ਨੇ। ਸੋ ਮਾਨ ਸਾਹਿਬ ਵੱਲੋਂ ਹਮੇਸ਼ਾ ਲੋਕਾਂ ਦੇ ਲਈ ਪਹਿਲ ਕਦਮੀ ਕੀਤੀ ਜਾਂਦੀ ਹੈ, ਲੋਕਾਂ ਲਈ। ਅਸੀਂ ਇੱਕ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਅੱਗੇ ਲੈ ਕੇ ਚੱਲੇ ਹੋਏ ਹਾਂ। ਸਾਨੂੰ ਲੋਕਾਂ ਨੇ ਐਮ ਐਲ ਏ ਚੁਣਿਆ, ਸੋ ਬਹੁਤ ਆਸਾਂ ਤੇ ਉਮੀਦਾਂ ਦੇ ਨਾਲ, ਬਹੁਤ ਅਰਦਾਸਾਂ ਕਰਕੇ ਸਾਨੂੰ ਐਮ ਐਲ ਏ ਬਣਾਇਆ। ਸੋ ਮੇਰੇ ਵੱਲੋਂ ਕੋਈ ਵੀ ਕੁਤਾਹੀ ਕਦੇ ਜਿਹੜੀ ਉਹ ਨਹੀਂ ਹੋਊਗੀ। ਸੋ ਸਾਰਾ ਡਾਟਾ ਜਿਹੜਾ ਤੁਹਾਡੇ ਕੋਲੇ ਰੱਖ ਦਿੱਤਾ।
ਇਹਦੇ ਲਈ ਤੁਸੀਂ ਕਦੇ ਮੁੱਖ ਮੰਤਰੀ ਨੂੰ ਸ਼ਿਕਾਇਤ ਕਰੋਗੇ ਕਿ ਇਹਦੇ ਕਰਕੇ ਵਿਕਾਸ ਕਾਰਜ ਰੁਕੇ ਨੇ ਜਾਂ ਕਿਸੇ ਉੱਚ ਅਧਿਕਾਰੀ ਕੋਲ ਹੋਰ ਚਾਹੋਗੇ?
ਦੇਖੋ, ਸ਼ਿਕਾਇਤ ਜਿਹੜੀ ਆ ਮੁੱਖ ਮੰਤਰੀ ਸਾਹਿਬ, ਮੈਂ ਵੈਸੇ ਬਹੁਤ ਘੱਟ ਨਾ ਸ਼ਿਕਾਇਤਾਂ 'ਚ ਪੈਂਦਾ, ਦੀਪਕ ਜੀ, ਕਾਰਨ ਕੀ ਆ? ਕਿਉਂਕਿ ਮੁੱਖ ਮੰਤਰੀ ਸਾਹਿਬ ਕੋਲ ਬਹੁਤ ਕੰਮ ਨੇ ਪੰਜਾਬ ਦੇ ਕਰਨ ਵਾਲੇ। ਸੋ ਇਹ ਤਾਂ ਲੋਕਾਂ ਨੇ ਹੀ ਜਵਾਬ ਲੈ ਲੈਣਾ, ਲੋਕਾਂ ਨੇ ਪੁੱਛ ਲੈਣਾ, ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਮੈਂ ਅੱਜ ਗੱਲ ਪਹੁੰਚ ਜਾਣੀ ਹੈਗੀ ਆ। ਸੋ ਮੈਂ ਇਹ ਜ਼ਰੂਰ ਦੱਸਿਆ ਹੋਇਆ ਹੈ ਕਿ ਮੇਰੇ ਕੰਮ ਜਿਹੜੇ ਨੇ ਸਿਰਫ ਇਸ ਕਰਕੇ ਰੁਕ ਰਹੇ ਨੇ ਕਿ ਪ੍ਰਧਾਨ ਜਿਹੜਾ ਆ ਉਹ ਮੀਟਿੰਗ ਨਹੀਂ ਕਰ ਰਿਹਾ। ਸੋ ਉਹ ਜ਼ਰੂਰ ਮੈਂ ਨੌਲੇਜ ਜਿਹੜਾ ਉਹ ਹਾਈ ਕਮਾਂਡ ਦੀ ਵੀ ਲੈ ਕੇ ਆਇਆ, ਇਸ ਕਰਕੇ ਸਾਨੂੰ ਦਿੱਕਤ ਆ, ਨਹੀਂ ਤਾਂ ਮੇਰੇ ਹਲਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜਾਂ ਦਿੱਕਤ ਜਿਹੜੀ ਆ ਉਹ ਨਹੀਂ ਹੈਗੀ। ਪਰ ਮੈਂ ਫੇਰ ਕਹਿੰਦਾ ਕਿ ਅਸੀਂ ਵਚਨਬੱਧ ਹਾਂ ਲੋਕਾਂ ਦੇ ਨਾਲ ਕੀਤੇ ਹੋਏ ਆਪਣੇ ਵਾਅਦੇ ਨੂੰ ਪੂਰਾ ਕਰਨ ਤੇ, ਸੋ ਲੋਕਾਂ ਦੇ ਨਾਲ ਅਸੀਂ ਹਮੇਸ਼ਾ ਖੜੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ, thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।